ਪ੍ਰਬੰਧ ਕੀਤੇ ਹੋਏ ਜਿਹੜੇ ਆਉਣਗੇ ਉਹ ਇਨਵਾਈਟ?
ਮੈਂ ਨਾ ਜੀ ਸ- ਕਹਿ ਦਿੰਦੇ ਆਪਾਂ ਜੀ ਮੋਟਰਾਂ ਦੇ ਖੜਦੇ ਖੜੇ, ਕੱਲੀ ਪਾਰਕਿੰਗ ਪਲੇਅਰਾਂ ਦੀ ਵੱਖਰੀ ਆ, ਉੱਥੇ ਵਾਰਮ ਅਪ ਹੋਣਗੇ, ਦਸ ਸਪਾਂਸਰ ਉਹਨਾਂ ਲਈ, ਕੋਈ ਤੰਗ ਪਰੇਸ਼ਾਨੀ ਕੋਈ ਨਹੀਂ, ਇੱਕੋ ਥਾਂ ਹੋਣਗੇ। ਇੱਕ ਟੀਮ ਗਰਾਊਂਡ 'ਚ, ਇੱਕ ਟੀਮ ਗਰਾਊਂਡ 'ਚ, ਟੀਮ ਆਪਦੀ ਗੱਡੀਆਂ ਕੋਲ, ਕੋਈ ਤੰਗੀ ਨਹੀਂ, ਕੋਈ ਵੇਟ ਟੀਮਾਂ ਆਵਾਜ਼ਾਂ ਨਹੀਂ ਪੈਣਗੀਆਂ। ਜੇ ਟੀਮ ਲੇਟ ਹੁੰਦੀ ਤਾਂ ਆਪ ਲੈ ਆਵਾਂਗੇ। ਕਿਉਂ ਸਿਰਫ ਵੀਹ ਫੁੱਟ ਦਾ ਫਾਸਲਾ ਹੈ ਗਰਾਊਂਡ ਦੇ ਟੀਮਾਂ 'ਚ।
ਪਰ ਪਰ ਇੱਕ ਗੱਲ ਹੋਰ ਹੈ ਗੁਰਵਿੰਦਰ, ਜਿਹੜੇ ਜਿਹੜੇ ਖਿਡਾਰੀ ਹੁੰਦੇ ਆ, ਜੇਕਰ ਉਹਨਾਂ ਨੂੰ ਕਿਸੇ ਟੂਰਨਾਮੈਂਟ ਦੇ ਉੱਤੇ ਜਾ ਕੇ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ ਵਿੱਚ ਇਹੀ ਹੁੰਦਾ ਕਿ ਕਿਉਂਕਿ ਕਿਉਂਕਿ ਕਮੇਟੀ ਨੂੰ ਪਤਾ ਨਹੀਂ ਹੁੰਦਾ ਖਿਡਾਰੀਆਂ ਦੀ ਨਬਜ ਦਾ, ਉਹ ਕੀ ਚਾਹੁੰਦੇ ਨੇ, ਉਹਨਾਂ ਦੀ ਕੀ ਇੱਛਾ ਹੈ। ਤਾਂ ਤੁਸੀਂ ਇੱਕ ਖਿਡਾਰੀ ਹੋ ਜਿਹੜੇ ਇਸ ਦੇ ਵਿੱਚ ਮ- ਅੱਗੇ ਲੱਗੇ ਹੋਏ ਹੋ ਇਸ ਟੂਰਨਾਮੈਂਟ ਰੁਕਾਉਣ ਤੇ, ਇਹਦੇ ਨਾਲ ਮੈਨੂੰ ਲੱਗਦਾ ਉਹ ਸੰਤੁਸ਼ਟ ਰਹਿਣਗੇ।
ਸੰਧੂ ਉਹੀ ਨਾ ਕਿ ਇੱਕ ਵੱਖਰੀ ਡਿਫਰੈਂਟ ਪਾਰਕਿੰਗ ਹੋਵੇ, ਇੱਕੋ ਥਾਂ ਟੀਮਾਂ ਹੋਣ, ਉਹ ਤੋਂ ਟੀਮਾਂ ਰੈਡੀ ਹੁਣ ਕੋਈ ਟੀਮ ਕਿਲੋਮੀਟਰ ਖੜੀ, ਅੱਧਾ ਕਿਲੋਮੀਟਰ ਕੋਈ ਜੋ ਥਾਂ ਮਿਲਦੀ ਆ। ਆਪਾਂ ਸਾਰੀ ਪਾਰਕਿੰਗ ਇੱਕੋ ਥਾਂ ਟੀਮਾਂ ਦੀ ਆ, ਇੱਕੋ ਥਾਂ ਜਿੰਨੀਆਂ ਟੀਮਾਂ ਭਾਵੇਂ ਵੇਟ ਦੀਆਂ ਜੋ ਮਰਜ਼ੀ ਆ। ਸਕੂਲ ਦੀ ਗਰਾਊਂਡ ਆ, ਉਹ ਬਾਈ ਦਾ ਬਹੁਤ ਧੰਨਵਾਦ ਜਿਹਨੇ ਆਪਦੀ ਸਰੋਂ ਵਾਹ ਕੇ ਸਾਨੂੰ ਸਕੂਲ ਦੀ ਗਰਾਊਂਡ ਦਿੱਤੀ। ਉੱਥੇ ਆਪਾਂ ਟੀਮਾਂ ਡਲੀਆਂ, ਟੀਮਾਂ ਟਾਈਮ ਸਿਰ ਗਰਾਊਂਡ 'ਚ ਹੋਣਗੇ। ਪਿਛਲੇ ਸਾਲ ਆਪਣੀ ਕੋਈ ਟੀਮ ਲੇਟ ਆਵਾਜ਼ ਨਹੀਂ ਮਾਰਨੀ ਪਈ, ਟੀਮਾਂ ਦੋ ਤਿੰਨ ਤਿੰਨ ਟੀਮਾਂ ਐਡਵਾਂਸ ਸਿੱਧਾ। ਵਾਰਮ ਅਪ ਵਧੀਆ ਜਗ੍ਹਾ, ਖਾਣ ਪੀਣ ਦਾ ਉੱਥੇ ਵਧੀਆ, ਬਾਉਂਸਰ ਉੱਤੇ ਆ ਕਿ ਲੋਕੀ ਜਿਹੜੇ ਵਾਧੂ ਸ਼ਰਾਬੀ ਬੰਦੇ ਆਉਂਦੇ ਆ, ਉਹ ਮੈਨੂੰ ਪਤਾ ਮੈਂ ਪਲੇਅਰ ਸ਼ਰਾਬੀਆਂ ਨੂੰ ਕਿੰਨਾ ਹੇਟ ਕਰਦੇ ਪਲੇਅਰ। ਆਪ ਕੋਈ ਸ਼ਰਾਬੀ ਨਹੀਂ ਤੰਗ ਕਰੂਗਾ, ਕੋਈ ਕੋਈ ਬੰਦਾ ਸ਼ਰਾਰਤੀ ਅਨਸਰ ਨਾਲ ਤੰਗ ਕਰੂਗਾ, ਟੀਮਾਂ ਤਾਂ ਗਰਾਊਂਡ ਸਿੱਧਾ ਆਉਣਗੀਆਂ।
ਬਿਲਕੁਲ।
ਮੈਂ ਦਿਮਾਗ ਰਿਫਰੈਸ਼ਮੈਂਟ ਰਹੂ ਦਿਮਾਗ, ਕੋਈ ਤੰਗ ਹੀ ਨਹੀਂ ਆਊ ਕੋਈ ਪਲੇਅਰ ਨੂੰ। ਹਾਂਜੀ।
ਚਲੋ ਹੁਣ ਤੁਹਾਡੀ ਤਿਆਰੀ ਜਿਹੜੀ ਹੈਗੀ ਉਹ ਤੁਸੀਂ ਕਹਿ ਰਹੇ ਹੋ ਲਗਭਗ ਡੇਢ ਦੋ।